ਬਹੁਤ ਵਧੀਆ, ਬਹੁਤ ਵਧੀਆ। ਬਹੁਤ ਵਧੀਆ ਮੁਕਾਬਲਾ ਚੱਲਦਾ ਹੋਇਆ, ਬੱਚੇ ਪੂਰਾ ਜ਼ੋਰ ਲਾ ਰਹੇ। ਬਾਈ ਜੀ, ਲਾਈਨ ਦੇ ਪਿੱਛੇ ਰਹੋ। ਵੈਰੀ ਗੁੱਡ, ਬਹੁਤ ਵਧੀਆ, ਬਹੁਤ ਵਧੀਆ। ਅਵਤਾਰ ਸਿੰਘ ਪਾਉਂਦਾ ਹੋਇਆ ਲਾਸਟ ਵਿੱਚ। ਠੀਕ ਹੈ, ਰੈਡੀ ਆ ਬਈ? ਚਲੋ, ਬਹੁਤ ਵਧੀਆ। ਬਾਈ ਜੀ, ਲਾਈਨ ਦੇ ਪਿੱਛੇ ਹੋ ਜਾਓ ਥੋੜਾ ਜਿਹਾ। ਬਾਈ ਜੀ, ਕੈਮਰਾ ਔਨ ਰੱਖਿਓ। ਬਹੁਤ ਵਧੀਆ। ਬਾਈ ਜੀ, ਲਾਈਨ ਤੋਂ ਪਿੱਛੇ ਹੋ ਜਾਓ, ਲਾਈਨ ਤੋਂ ਪਿੱਛੇ ਹੋ ਜਾਓ, ਲਾਈਨ ਤੋਂ ਪਿੱਛੇ ਹੋ ਜਾਓ ਵੀਰਿਓ। ਬਹੁਤ ਵਧੀਆ, ਬਹੁਤ ਵਧੀਆ। ਇਹਨਾਂ ਦੀ ਖਤਮ ਹੋਣੀ ਹੈ। ਉਧਰ ਹੱਥ ਲਾਉਣਾ ਲਾਈਨ ਨੂੰ, ਮੁੜਨਾ ਹੈ ਤੇ ਰੇਸ ਇੱਥੇ ਖਤਮ ਹੋਣੀ ਆ। ਪੂਰੀ ਜਾਨ ਲਾਉਣੀ ਹੈ। ਹਾਂਜੀ ਬਾਈ ਜੀ, ਰੈਡੀ ਆ? ਠੀਕ ਹੈ ਜੀ, ਕਰੋ ਸ਼ੁਰੂਆਤ। ਬਹੁਤ ਵਧੀਆ ਮੁਕਾਬਲਾ ਚੱਲਦਾ ਹੋਇਆ, ਖੇਡ ਮੁਕਾਬਲਾ, ਦੂਜਾ ਖੇਡ ਮੁਕਾਬਲਾ ਪਿੰਡ ਨਿਹੋਲਕਾ। ਚੱਕ ਦਿਓ ਕੰਮ ਨੂੰ। Very good. ਉਹ ਵੈਰੀ ਗੁੱਡ, ਜਾਨ ਲਾਤੀ ਮੁੰਡਿਆਂ ਨੇ, ਉਹ ਸਵਾਦ ਲਿਆਤਾ ਮਿੱਤਰੋ। ਬਹੁਤ ਵਧੀਆ, ਬਹੁਤ ਵਧੀਆ।
ਦੁਬਾਰਾ ਸੱਤ ਤੋਂ ਦਸ ਸਾਲ ਵਾਲੇ ਬੱਚਿਆਂ ਦੀਆਂ ਹਜੇ ਹੋਰ ਹੋਣੀਆਂ ਦੌੜਾਂ ਤੇ ਚਾਰ ਤੋਂ ਛੇ ਸਾਲ ਵਾਲੇ ਬੱਚਿਆਂ ਦੀਆਂ ਹੋਣੀਆਂ ਹੈ। ਹਾਂਜੀ, ਧਿਆਨ ਦਿਓ ਜੀ, ਇਹ ਲਾਈਨ ਦੇ ਕੋਲ ਨਾ ਜਦੋਂ ਦੌੜ ਸਟਾਰਟ ਹੁੰਦੀ ਹੈ ਨਾਲੇ ਖਤਮ ਹੁੰਦੀ ਹੈ ਉਦੋਂ।
ਆਜੋ, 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 ਆਜੋ। ਬਹੁਤ ਵਧੀਆ। ਚਲੋ ਬਈ, ਚਲੋ, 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 ਆਜੋ, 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 ਆਜੋ। ਆ ਜਾ ਨੂਰ ਪੁੱਤ, ਭੱਜ ਕੇ ਪਿੱਛੇ ਨੂੰ, ਪਿੱਛੇ ਨੂੰ, ਪਿੱਛੇ ਨੂੰ, ਪਿੱਛੇ ਨੂੰ। ਆਜੋ, ਆਜੋ, ਆਜੋ। ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇਹਨੂੰ ਗੁਬਾਰਾ ਦਿਓ ਬੱਚੀ ਨੂੰ। ਉਹ ਮੁੰਡੇ ਨੇ ਕਰਾ। ਚਲੋ, ਬਹੁਤ ਵਧੀਆ। ਸਿੱਧਾ ਹੋਣਾ, ਸਿੱਧਾ ਪਿੱਛੇ ਨੂੰ ਦੇਖ ਲਓ ਮਾੜਾ ਜਿਹਾ, ਨਾਲੇ ਘੁੰਮ ਕੇ ਥੋੜਾ ਜਿਹਾ।
ਬਹੁਤ ਵਧੀਆ, ਬਹੁਤ ਵਧੀਆ। ਸਾਹਿਬਜੋਤ ਪੂਰੀ ਨੇਰੀ ਲਿਆ ਰਿਹਾ। ਓਏ ਬਹੁਤ ਵਧੀਆ ਰੇਸ ਚੱਲਦੀ ਪਈ ਆ ਤੇ ਪੂਰੀ ਕਾਂਟੇ ਦੀ ਟੱਕਰ ਹੈ। ਲਓ ਜੀ, ਇਹ ਆ ਲਓ ਜੀ ਸੈਕਿੰਡ ਤੇ ਆ ਗਏ ਥਰਡ। ਬਹੁਤ ਵਧੀਆ, ਔਰ ਫਤਿਹ ਸਿੰਘ ਪਾਉਂਦਾ ਹੋਇਆ। ਬਹੁਤ ਵਧੀਆ ਰੇਸ ਬੱਚਿਆਂ ਦੀ।
ਪੀ ਲੋ, ਪੀ ਲੋ ਯਾਰ, ਮਿੱਠਾ ਪਾਣੀ
ਬਹੁਤ ਵਧੀਆ ਰੇਸ ਸ਼ੁਰੂ ਹੋ ਚੁੱਕੀ ਹੈ ਤੇ ਮੈਂ ਕਹਿੰਦਾ ਧੂੜ ਕੱਢੀ ਪਈ ਹੈ ਬਈ। ਬਾਈ ਜੀ, ਵੀਡੀਓ ਬਣਾਓ ਫਟਾਫਟ। ਬਹੁਤ ਵਧੀਆ ਰੇਸ ਹੈ ਬਈ, ਖਿੱਚ ਕੇ ਓ ਵੈਰੀ ਗੁੱਡ, ਕਿਆ ਬਾਤਾਂ ਹੈ ਰੰਗਲੇ ਪੰਜਾਬ ਦੀਆਂ। ਬਹੁਤ ਵਧੀਆ ਰੇਸ। ਲੈ ਵੀ ਅਗਲੀ। ਹਾਂਜੀ, ਰੈਡੀ ਆ?
ਕੀਰਤ, ਸਾਹਮਣੇ ਦੇਖਣਾ, ਪਿੱਛੇ ਦੇਖਣਾ। ਕੀਰਤ।
ਠੀਕ ਹੈ, ਚਲੋ ਸ਼ੁਰੂਆਤ ਕਰੋ। ਓ ਵੈਰੀ ਗੁੱਡ। ਹਾਏ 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 ਹਾਏ, ਮਿੱਟੀ ਉੱਡਦੀ ਪਈ ਆ ਓਏ। ਉਹ ਜ਼ੋਰ ਲੱਗਦਾ ਪਿਆ ਗੱਭਰੂਆਂ ਦਾ। ਉਹ ਖਿੱਚ ਕੇ ਬਈ, ਖਿੱਚ ਕੇ, ਉਹ ਖਿੱਚ ਕੇ ਰੱਖੋ ਬਈ। ਉਹ ਵੈਰੀ ਗੁੱਡ, ਬਹੁਤ ਵਧੀਆ ਰੇਸ ਆ ਬਈ। ਲੈ ਵੀ ਤਾੜੀਆਂ ਹੋ ਗਈਆਂ ਜ਼ੋਰਦਾਰ। ਬਹੁਤ ਵਧੀਆ ਰੇਸ ਸ਼ੁਰੂ ਹੋਈ ਹੈ ਤੇ ਬਾਈ ਲਾਈਨ ਤੋਂ ਪਿੱਛੇ ਰਹੋ। ਉਹ ਵੈਰੀ ਗੁੱਡ, ਜ਼ੋਰ ਲੱਗ ਰਿਹਾ ਪੂਰਾ। ਉਹ ਬਹੁਤ ਵਧੀਆ, ਬਹੁਤ ਵਧੀਆ। ਉਹ ਖਿੱਚ ਕੇ, ਖਿੱਚ ਕੇ। ਉਹ ਵੈਰੀ ਗੁੱਡ। ਬੱਚਿਆਂ ਦੀਆਂ ਬੱਚੀ ਲੱਗ ਰਹੇ ਮੈਨੂੰ, ਸੇਮ ਵਾਲੇ ਲੱਗ ਰਹੇ ਮੈਨੂੰ। ਫਾਈਨਲ ਰੇਸ ਹੈ ਚਾਰ ਤੋਂ ਛੇ ਸਾਲ ਬੈਕ ਰੇਸ ਬੱਚਿਆਂ ਦੀ। ਆ ਬੈਲੂਨ ਚੱਕ ਲਿਓ ਬਈ। ਠੀਕ ਹੈ ਜੀ, ਡਨ ਹੈ। ਕਰੋ ਕਰੋ, ਸ਼ੁਰੂਆਤ ਕਰੋ। ਉਹ ਤਾੜੀਆਂ ਨਹੀਂ ਰੁਕਣੀਆਂ ਚਾਹੀਦੀਆਂ।
ਕਿੱਟੂ ਆ ਗਈ, ਕਿੱਟੂ ਫੇਰ ਆ ਗਈ, ਕਿੱਟੂ ਆ ਗਈ।
ਤਾੜੀਆਂ ਬਈ, ਤਾੜੀਆਂ। ਬਹੁਤ ਵਧੀਆ ਨਜ਼ਾਰਾ ਬਣਦਾ ਹੋਇਆ।
ਬੱਚਿਆਂ ਨੂੰ ਬੇਨਤੀ ਆ, ਜਿਹੜੇ ਰੇਸ ਲਾਉਣ ਲੱਗੇ ਆ, ਧਿਆਨ ਨਾਲ ਸੁਣ ਲਿਓ ਗੱਲ ਮੇਰੀ। ਇਹਨਾਂ ਨੂੰ ਬੇਨਤੀ ਕਰਦੇ ਹੋ ਵੀ ਧਿਆਨ ਨਾਲ ਧਿਆਨ ਨਾਲ ਭੱਜਣਾ, ਭੱਜਣਾ ਵੀ ਮੈਂ ਕਿਹਾ ਕਿ ਛਾਲਾਂ ਮਾਰਨੀਆਂ ਹੀ ਹੋਣਾ, ਧਿਆਨ ਨਾਲ ਰੇਸ ਲਾਉਣੀ ਹੈ, ਸੱਟ ਨਹੀਂ ਖਾਣੀ ਕਿਸੇ ਨੇ ਵੀ। ਧਿਆਨ ਰੱਖਣਾ ਸਾਰਿਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਦੇ ਸਹਿਜ ਨਵਜੋਤ ਰੂਪੀ। Hello guys.
ਹਾਂਜੀ, ਇੱਕ ਮਿੰਟ ਰੁਕੋ।
ਵਿੱਕੀ ਕਿੱਥੇ ਆ? ਪਤਾ ਨਹੀਂ।
ਇੱਕ ਮਿੰਟ, ਇੱਕ ਮਿੰਟ।
ਪਹਿਲਾਂ ਹਜੇ ਦੋ ਰਾਉਂਡ ਆ ਮੁੰਡੇ
ਹਾਂਜੀ, ਰੈਡੀ ਆ? ਬਹੁਤ ਵਧੀਆ, ਲਾਓ ਜ਼ੋਰ। ਉਹ ਜ਼ੋਰ ਲੱਗਣਾ ਇਹਦੇ ਵਿੱਚ ਪੁੱਤਰੋ, ਜ਼ੋਰ ਲਾਓ। ਠੀਕ ਹੈ, ਜਿੱਥੇ ਨਹੀਂ ਭੱਜ ਹੁੰਦਾ ਸਾਈਡ ਹੋ ਜਾਓ, ਕੋਈ ਚੱਕਰ ਨਹੀਂ ਹੈਗਾ।
ਸ਼ਾਬਾਸ਼ ਸ਼ਾਬਾਸ਼।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਜ਼ੋਰ ਲਾਓ ਥੋੜਾ ਜਿਹਾ। ਹਾਂ ਹਾਂ, ਵੈਰੀ ਗੁੱਡ, ਸ਼ਾਬਾਸ਼।
ਆ ਗਈ, ਆ ਗਈ।
ਚਲੋ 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 ਚਲੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਖੜੇ ਹੋ ਜਾ। ਚਲੋ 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 ਚਲੋ।
Very good, very good, very good, very good.
Very good, very good.
ਬਹੁਤ ਵਧੀਆ ਬਈ। ਸਾਡੀ ਵੀ ਇਹ ਗੱਲ ਹੈਗੀ ਆ ਦਿਲ ਵਿੱਚ ਬਈ ਜਿਹਨੂੰ ਇਹ ਪ੍ਰੋਗਰਾਮ ਸਾਡੇ ਵਧੀਆ ਲੱਗਦੇ ਨੇ, ਉਹ ਸਾਰੇ ਜਣੇ ਜਿਹਨੂੰ ਵਧੀਆ ਲੱਗਦਾ ਹੱਥ ਖੜਾ ਕਰ ਦਿਓ ਇੱਕ ਵਾਰੀ। ਸਾਨੂੰ ਵੀ ਥੋੜ੍ਹਾ ਜਿਹਾ ਹੌਸਲਾ ਹੋ ਜਾਂਦਾ ਵੀ ਹਾਂ ਵਾਕਈ ਵਧੀਆ ਲੱਗਿਆ। ਕਿਆ ਬਾਤ, ਬੋਲੇ ਸੋ ਨਿਹਾਲ। ਸ਼ੁਕਰ ਹੈ ਜੀ ਪ੍ਰਮਾਤਮਾ ਦਾ, ਲੱਖ ਲੱਖ ਸ਼ੁਕਰ ਹੈ। ਲੈ ਵੀ ਰੇਸ ਸ਼ੁਰੂ ਹੋਣ ਜਾ ਰਹੀ ਹੈ, ਰੈਡੀ।
ਲੈ ਵੀ ਜ਼ੋਰ ਲੱਗਦਾ ਹੋਇਆ ਬੱਚਿਆਂ ਦਾ। ਮੋਦੀ ਮੋਦੀ ਹੋਈ ਪਈ ਆ, ਬੱਚੇ ਕਹਿੰਦੇ ਮੋਦੀ ਮੋਦੀ, ਕਿਆ ਬਾਤ ਹੈ ਬਈ, ਮੋਦੀ ਛਾ ਗਿਆ। ਲੈ ਵੀ ਸਾਰਿਆਂ ਨੂੰ ਦੱਸਦਾ ਭਾਈ, ਪੀਲੀ ਟੀ-ਸ਼ਰਟ ਵਿੱਚ ਬੱਚੇ ਦਾ ਨਾਮ ਮੋਦੀ ਹੈ, ਤਾਂ ਮੋਦੀ ਮੋਦੀ ਹੋ ਰਹੀ ਆ।
ਮੋਦੀ ਕਿਹੜਾ ਬਿੱਲੇ ਦਾ ਮੁੰਡਾ ਮੋਦੀ
ਪਿਛਲੇ ਸਾਲ ਵੀ ਇਹ ਬੱਚਾ ਫਸਟ ਆਇਆ ਸੀ ਇਸ ਮੁਕਾਬਲੇ 'ਚ। ਪਿੱਛੇ ਹੋ ਜਾਓ ਬੱਚਿਓ, ਓਏ ਰੁਕ ਜਾ।
ਵੈਰੀ ਗੁੱਡ
ਆ ਬਹੁਤ ਵਧੀਆ ਹੋਇਆ, ਬਹੁਤ ਵਧੀਆ। ਵਾਕਈ ਮੋਦੀ ਦਾ ਮੁੱਲ ਤਾਰਤਾ ਜਿਨ੍ਹਾਂ ਨੇ ਮੋਦੀ ਮੋਦੀ ਕਿਹਾ ਉਹਨਾਂ ਦਾ। ਕਿਆ ਬਾਤ ਹੈ। ਤਾੜੀਆਂ ਕਰ ਦਿਓ ਬੱਚਿਆਂ ਨੂੰ, ਹੌਸਲਾ ਅਫਜ਼ਾਈ ਹੁੰਦੀ ਆ ਵੀ। ਆ ਤਾਂ ਗੜਬੜ ਹੋ ਗਈ।
ਹੱਥ ਲਾ ਕੇ ਆ। ਹਾਂ, ਦੋਏ ਭੱਜ ਆਈਆਂ ਕੁੜੀਆਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂ, ਆ ਜਾਓ, ਆ ਜਾਓ। ਜਿਹੜੇ ਵਿੱਚ ਲੱਤਾਂ 'ਚ ਬੰਦਾ ਵਾ ਹੋਊਗਾ ਜਿਹਨਾਂ ਦਾ, ਉਹਨਾਂ ਨੇ ਫਸਟ ਸੈਕਿੰਡ ਥਰਡ ਆਉਣਾ ਹੈ।
ਉਹ ਹੱਥਾਂ ਨਾਲੇ ਫੜਿਆ ਹੋਇਆ ਯਾਰ।
ਚਲੋ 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 ਚਲੋ, ਬਹੁਤ ਵਧੀਆ, ਠੀਕ ਹੈ, ਬਹੁਤ ਵਧੀਆ ਵੀ। ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ। ਬਾਈ ਜੀ ਦੇਖ ਲਓ first second third, camera on ਨਹੀਂ ਇਸ ਟਾਈਮ। ਨਹੀਂ ਰੁਕਣੀਆਂ ਚਾਹੀਦੀਆਂ। ਬਹੁਤ ਵਧੀਆ ਜ਼ੋਰ ਲੱਗਿਆ ਪਿਆ, ਹੱਥ ਲਾ ਕੇ, ਹੱਥ ਲਾ ਕੇ। ਬਹੁਤ ਵਧੀਆ, ਪੂਰਾ ਜਾਨ ਲਾ ਦਿੱਤੀ ਮੁੰਡਿਆਂ ਨੇ।
ਲਾਈਟ ਤੋਂ ਪਹਿਲਾਂ ਕਰਦੇ, ਪਿਛਲੇ ਵਾਰ ਹਨੇਰੇ ਵਿੱਚ ਕੁਝ ਨਹੀਂ ਯਾਰ, ਫਿਰ ਮਾਰ
ਲਓ ਜੀ, ਤਾੜੀਆਂ ਨਹੀਂ ਰੁਕਣੀਆਂ ਚਾਹੀਦੀਆਂ।
ਕੁੜੀਆਂ ਦਾ ਕਰਾਉਣਾ ਗਿਆਰਾਂ ਤੋਂ ਪੰਦਰਾਂ ਸਾਲ।
ਨਿੰਬੂ ਰੇਸ ਦੀ ਸ਼ੁਰੂਆਤ ਹੋ ਚੁੱਕੀ ਹੈ। ਏਜ ਗਰੁੱਪ ਸੱਤ ਤੋਂ ਦਸ ਸਾਲ। ਚਮਚਾ ਮੂੰਹ ਵਿੱਚ ਤੇ ਚਮਚੇ ਦੇ ਉੱਪਰ ਨਿੰਬੂ।
ਨਾਲ ਦਾ ਫਾਈਨਲ ਕਰਾ।
ਜਿਹਦਾ ਗਿਰ ਗਿਆ ਸਾਈਡ ਹੋ ਜਾਓ, ਸਾਈਡ ਹੋ ਜਾਓ ਪੁੱਤਰੋ, ਸਾਈਡ ਹੋ ਜਾਓ। ਕੋਈ ਗੱਲ ਨਹੀਂ, ਟੈਨਸ਼ਨ ਵਾਲੀ ਕੋਈ ਗੱਲ ਨਹੀਂ, ਹੋਰ ਬਥੇਰੀਆਂ ਰੇਸਾਂ ਹੈ।
ਅਗਮ ਗਈ, ਅਗਮ ਕਹਿੰਦੇ ਰੱਖੇ।
ਅਗਮ ਇੱਧਰ ਸਾਈਡ ਆ ਜਾ ਪੁੱਤ, ਡਿਸਕੁਆਲੀਫਾਈ ਹੋ ਗਈ ਤੂੰ। ਜਿਹਦਾ ਗਿਰ ਗਿਆ ਸਾਈਡ ਆ ਜਾਓ,
ਹਾਂ, ਸੈਕਿੰਡ ਥਰਡ।
ਜਿਹਦਾ ਗਿਰ ਗਿਆ ਸਾਈਡ ਹੋ ਜਾਓ।
ਚਲ ਆ ਜਾਓ। ਆ ਚਮਚੇ ਨਿੰਬੂ ਫੜਾ ਦੇ। ਉਹ ਭਾਈ
ਜਿਹਦਾ ਨਿੰਬੂ ਗਿਰ ਗਿਆ ਰੁਕ ਜਾਓ ਉੱਥੇ ਹੀ, ਉੱਥੇ ਹੀ ਰੁਕ ਜਾਓ, ਆ ਇੱਥੇ ਹੀ ਰੋਕ ਲਓ ਜਿਹਦਾ ਨਿੰਬੂ ਗਿਰ ਗਿਆ। ਕਾਹਲੀ ਕੋਈ ਨਹੀਂ, ਹੌਲੀ ਹੌਲੀ, ਕੋਈ ਮਗਰ ਨਹੀਂ ਪਿਆ ਵਾ। ਜੇ ਨਿੰਬੂ ਰਹਿਆ ਟਿਕਿਆ ਰਿਹਾ ਤਾਂ ਹੀ ਜਿੱਤੋਗੇ, ਜੇ ਨਿੰਬੂ ਗਿਰ ਗਿਆ ਤਾਂ ਖਤਮ ਖਿਲਾਰ।
ਰਾਜੂ ਨਿੰਬੂ ਦੇ ਇੱਥੇ ਜਾ ਹੋ ਗਿਆ।
ਹੌਲੀ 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 ਹੌਲੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੌਲੀ ਆ ਜਾਓ, ਹੌਲੀ ਆ ਜਾਓ। ਹਾਂ ਬਾਜ ਬਹੁਤ ਵਧੀਆ, ਹੌਲੀ ਆ ਜਾਓ, ਕੋਈ ਚੱਕਰ ਨਹੀਂ ਹੈ, ਨਿੰਬੂ ਨਹੀਂ ਗਿਰਨਾ ਚਾਹੀਦਾ, ਹੌਲੀ ਆ ਜਾਓ। ਬਹੁਤ ਵਧੀਆ, ਤਾੜੀਆਂ ਨਹੀਂ ਰੁਕਣੀਆਂ ਚਾਹੀਦੀਆਂ।
ਹਾਂਜੀ।
ਇਹ ਹਾਂ, ਆ ਦੋ ਜਣੇ ਦਾ ਮੁਕਾਬਲਾ ਜ਼ਿਆਦਾ ਫਸਵਾ ਨਿਕਲਿਆ ਇਹਦੇ ਵਿੱਚ। ਫਾਈਨਲ ਹੋਣਾ ਹਲੇ? ਹਾਂ, ਫਾਈਨਲ। ਇੱਕ ਦੂਜੇ 'ਚ ਨਹੀਂ ਭੱਜਣਾ, ਖੁੱਲੇ ਖੁੱਲੇ ਆ ਜਾਓ, ਖੁੱਲੇ ਖੁੱਲੇ।
ਬਹੁਤ ਵਧੀਆ, ਕੀ ਬਾਤ ਹੈ। ਦੇਖਿਓ ਬਈ, ਚਮਚੇ 'ਚ ਕੁਝ ਲਾਇਆ ਵਾ ਤਾਂ ਨਹੀਂ ਇਹਨਾਂ ਨੇ?
ਆ ਜਾ ਆ ਜਾ, ਗਿਰ ਗਿਆ ਉਹ, ਭੱਗ ਗਿਰ ਗਿਆ, ਸਿਰੇ ਤੇ ਆ ਗਿਆ। ਕੋਈ ਗੱਲ ਨਹੀਂ ਪੁੱਤ, ਕੋਈ ਨਹੀਂ। ਚਾਰ ਤੋਂ ਛੇ।
ਓਏ ਬੱਚਿਓ, ਪਿੱਛੇ ਹੋ ਜਾਓ ਤੁਸੀਂ, ਉਹ ਲਾਈਨ ਤੋਂ ਪਿੱਛੇ ਹੋ ਜਾਓ,
ਨਹੀਂ, ਇੱਕ ਮਿੰਟ, ਅੱਗੇ ਸਾਡੇ ਹੋ ਰਿਹਾ ਮਾੜਾ ਜਿਹਾ ਗੜਬੜ।
ਲਾਈਨ ਤੋਂ ਪਿੱਛੇ ਹੋ ਜਾਓ ਬੱਚਿਓ,
ਇਸ ਤੋਂ ਬਾਅਦ ਜੀ ਸੱਤ ਤੋਂ ਦਸ।
ਹਨਾ। ਹਾਂ, ਬੁੱਗੇ ਦਾ ਗਲਾਸ ਫੜਿਆ ਹੋਇਆ, ਹਾਂ, ਜੀਨਾ ਫੜਿਆ ਹੋਇਆ, ਇੱਧਰ ਆ ਜਾਓ।
ਆਏ ਫੜਿਆ ਵਾ। ਉਹ ਗੁੱਠਾ ਵੀ ਲਾਇਆ ਹੋਇਆ ਉਧਰ। ਗੁੱਠਾ ਵੀ ਲਾਇਆ ਵਾ, ਗੁੱਠਾ ਵੀ ਲਾਇਆ ਵਾ, ਦੇਖੋ ਆਏ ਸੌ ਮੀਟਰ ਦੀ ਉੱਥੇ ਲੱਗ ਕੇ ਉੱਥੇ ਲੱਗ ਗਿਆ।
ਹੈਪੀ ਬਾਈ ਨੂੰ ਬੇਨਤੀ, ਇੱਕ ਮਿੰਟ ਮੇਰੇ ਕੋਲ ਆ ਜਾਓ।
ਖਿੱਚਣਾ ਨਹੀਂ ਹਲੇ, ਖਿੱਚਣਾ ਨਹੀਂ ਹਲੇ, ਸੀਟੀ ਵੱਜੂਗੀ ਫਿਰ ਖਿੱਚਣਾ ਹੈ। ਜਾਂ ਸੀਟੀ ਵੱਜੂਗੀ ਜਦ ਖਿੱਚਣਾ ਹੈ, ਹਲੇ ਨਹੀਂ ਖਿੱਚਣਾ।
ਲੈ ਵੀ ਚੀਤਾ ਸ਼ੇਰ ਤੇ ਜਿੱਤ ਪ੍ਰਾਪਤ ਕਰ ਗਿਆ ਕਹਿੰਦੇ ਅੱਜ।
ਆਰਾਮ ਨਾਲ ਹੌਲੀ ਹੌਲੀ ਘੁੰਮ। ਇੱਕ ਕੁਰਸੀ ਦਾ ਚੱਕੋ ਵਿੱਚ ਤੇ। ਤੂੰ ਇੱਧਰ ਆ ਜਾ ਕੇ ਮੈਂ ਤੂੰ ਇੱਧਰ ਆ, ਤੂੰ ਨਹੀਂ ਵਿੱਚ ਜਾਣਾ, ਪਿੱਛੇ ਹੋ ਕੇ ਦੇਖ।
ਪਿੱਛੇ ਹੋ ਸਾਰੇ ਪਿੱਛੇ। ਬਾਈ ਜੀ, ਆਵਾਜ਼ ਕਰਨਾ ਮਾੜੀ ਜੀ। ਉਹ ਹੁਣ ਯਾਰ ਇੱਕ ਕੁਰਸੀ ਹੋਰ ਰੱਖ ਦੇ ਪੂਰੇ। ਉਹ ਕਾਤੇ ਭਾ ਭਾਬੀ ਆ ਗਈ ਹੁਣ ਯਾਰ। ਕੌਣ ਪੜ ਗਿਆ? ਉਹ ਰੱਖਦੀ ਕੁਰਸੀ। ਆ ਜਾ। ਓਏ ਕੁਰ ਕੁਰਸੀ
ਛੇਤੀ ਛੇਤੀ ਕੱਟ ਲਾ ਦੋ, ਛੇਤੀ ਛੇਤੀ ਕੱਟ ਲਾ ਦੋ।
ਓਏ ਇੱਕ ਕੁਰਸੀ ਚੱਕ ਲਓ। ਬਾਈ ਪਿੱਛੇ ਹੋ ਕੇ ਦੇਖੋ ਸਾਰੇ ਜਣੇ, ਪਿੱਛੇ ਹੋ ਕੇ, ਪਿੱਛੇ ਹੋ ਜਾਓ ਯਾਰ। ਇੱਧਰ ਇੱਧਰ ਖਾਲੀ ਨਹੀਂ।
ਇੱਧਰ ਆਓ, ਅੱਗੇ ਨੂੰ ਘੁੰਮ ਕੇ ਬੈਠੋ।
ਬਾਈ ਜਿਹੜਾ ਪਹਿਲਾਂ ਬੈਠ ਗਿਆ ਉਹਦੀ ਚੇਅਰ ਆ, ਜਿਹੜਾ ਬਾਅਦ ਵਿੱਚ ਬੈਠਿਆ ਉਹਦੀ ਨਹੀਂ।
ਜਦੇ ਚੱਕਿਆ ਕਰੋ।
ਬਾਈ ਫਾਲਤੂ ਕੁਰਸੀ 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 ਚੱਕੀ ਵੀ ਇੱਕ। ਨਾਲੇ ਕਹੀ ਜਾਂਦੇ ਬੰਦੇ ਪੂਰੇ ਉਨੀਆਂ ਕੁਰਸੀਆਂ
ਉਹ ਦੋ ਬੈਠ ਗਈਆਂ ਇੱਕ ਕੁਰਸੀ ਪਰ, ਆਹ ਚੱਕਰ ਪਿਆ ਹੋਇਆ।
ਕੱਢ ਜਾ।
WhatsApp पर आपके पर्सनल मैसेजेस सिर्फ आप।
ਨਹੀਂ ਆਰਡਰ ਆਪੇ ਚੱਕੂਗੇ, ਚੱਕ ਦਿੰਦਾ ਬਾਈ, ਤੂੰ ਇੱਧਰ ਆ ਜਾ, ਆਪੇ ਚੱਕ ਦੇਣੀ ਬਾਈ।
ਸਾਰੇ ਜਣੇ ਨਾਲ
ਦੋ ਥੋੜਾ ਹੁੰਦੀਆਂ ਚੱਕਣੀਆਂ ਯਾਰ। ਉਹ ਨਹੀਂ ਨਹੀਂ, ਉੱਪਰ ਨੂੰ।
ਨਹੀਂ ਨਹੀਂ, ਸੱਤ ਲਾ ਖਾ ਲਿਓ।
ਮਾੜੀ ਵੀਡੀਓ ਸਾਰੇ ਉਹਦੀ ਬਣਾ ਲੈ। ਚਲੋ ਬਾਈ ਚਲੋ, ਪਲੇ ਕਰੀ ਚੱਲ ਨਾਲ ਦੀ ਨਾਲ।
ਚਲੋ ਬਈ।
ਭਾਈ ਜੀ ਪਿੱਛੇ ਰਹੋ, ਇੱਧਰ ਕੈਮਰਾ ਪਿੱਛੇ, ਪਿੱਛੇ ਕੈਮਰਾ ਤੁਹਾਡੇ।
ਚੱਲ ਭਾਈ, ਆ ਚੱਪਲਾਂ ਪਾਸੇ ਕਰ ਦਿਓ, ਚੱਪਲਾਂ ਮੈਂ ਫਸ ਜਾਣਾ ਕਿਤੇ। ਚਲੋ ਚਲੋ, ਕੋਈ ਨਹੀਂ। ਉਹ ਨਹੀਂ, ਕੋਈ ਨਹੀਂ ਹੁਣ, ਕੋਈ ਨਹੀਂ। ਚੱਲ ਹੁਣ ਯਾਰ, ਕੋਈ ਗੱਲ ਨੀ। ਬਹੁਤ ਲੰਬਾ ਟਾਈਮ ਸੀ। ਕੋਈ ਨਹੀਂ, ਬਾਅਦ ਚ ਲੈ ਲੈ ਚੱਪਲਾਂ, ਬਾਅਦ ਚ ਲੈ ਲਿਓ। ਬਾਈ ਚੱਪਲ ਕਰ ਲਿਓ। ਪਿੱਛੇ ਮੁੜ ਕੇ ਨਹੀਂ ਆਉਣਾ।
ਨਹੀਂ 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 ਨਹੀਂ, ਬੰਦ ਨਹੀਂ ਹੋਇਆ।
ਲੰਬਾ ਚੱਲੂਗਾ ਇਹ, ਲੰਬਾ ਜਾਣਾ ਇਹਦਾ।
ਬਹੁਤ ਵਧੀਆ ਗੇਮ।
ਆ ਇਹਨਾਂ ਦੀ
ਤੇ ਜਿਹੜਾ ਪੰਜਾਹ ਮੀਟਰ ਦੌੜ 'ਚ ਫਸਟ ਬੱਚਾ ਆਇਆ ਜੀ ਹਰਕੀਰਤ ਕੌਰ।
ਪਿੱਛੇ ਲੈ ਲਿਓ ਬਾਈ।
ਹਰਕੀਰਤ ਕੌਰ ਕੌਣ ਆ? ਚੱਲ ਕਿੱਤੂ।
ਉੱਤੇ ਇੱਧਰ ਦੇਖੋ ਪੁੱਤ, ਫੋਟੋ ਖਿੱਚ ਲਾ।
ਇੱਧਰ ਦੇਖੋ ਮੇਰੇ ਕੰਨੀ।
ਕਰਨੀ ਫੋਟੋ ਲਈ ਜਾਈ।
ਉਸ ਤੋਂ ਬਾਅਦ ਸੱਤ ਤੋਂ ਦਸ ਸਾਲ ਦੇ ਬੱਚੇ ਸੌ ਮੀਟਰ ਰੇਸ 'ਚ ਜਿਹੜਾ ਤੀਸਰਾ ਸਥਾਨ ਪ੍ਰਾਪਤ ਕੀਤਾ ਹੈ ਜਸਕਰਨ ਸਿੰਘ।
ਜਸਕਰਨ ਕੌਣ ਆ?
ਜਸਕਰਨ ਸਿੰਘ ਤੀਸਰਾ ਨਾਮ ਪ੍ਰਾਪਤ ਕੀਤਾ ਹੈ। ਉਸ ਤੋਂ ਬਾਅਦ Prabhjot Singh second, Nimrat Kaur first, Nimrat Kaur first,
First centre ਚ ਆ ਜਾਓ, ਸੈਕਿੰਡ ਥਰਡ।
ਦੂਜਾ ਪ੍ਰਭਜੋਤ ਸਿੰਘ, ਤੀਜਾ ਜਸਕਰਨ ਸਿੰਘ। ਜਸਕਰਨ, ਨਿਮਰਤ ਫਸਟ ਹੈ ਜੀ।
ਫਸਟ ਹੋ ਗਈ, ਇੱਧਰ ਆ ਜਾ ਹੁਣ ਬਾਹਰ।
ਹਾਂਜੀ, ਸੈਕਿੰਡ ਹੈ ਪ੍ਰਭਜੋਤ, ਹਾਂਜੀ, ਥਰਡ ਹੈ ਜਸਕਰਨ। ਇਹ ਸੱਤ ਤੋਂ ਦਸ ਸਾਲ। ਚਾਰ ਤੋਂ ਛੇ ਸਾਲ ਦੀ ਬੈਕ ਰੇਸ, ਉਹਦੇ ਵਿੱਚ ਫਸਟ ਆਇਆ ਜੀ ਹਰਸਹਿਜ ਸਿੰਘ।
ਚਲੋ
ਕਲੈਪਿੰਗ, ਉਹ ਤਾੜੀਆਂ ਮਾਰੇ ਕੋਲ ਜ਼ੋਰ ਨਾਲ। ਸੈਕਿੰਡ ਆਇਆ ਜੀ ਹਰਕੀਰਤ ਸਿੰਘ।
ਹਰਕੀਰਤ ਸਿੰਘ, ਸਿੰਘ ਆਹੋ। ਹਰਕੀਰਤ ਸਿੰਘ ਕੌਣ ਆ?
ਸੌਰੀ, ਬੈਕ ਰੇਸ ਹਰਕੀਰਤ ਕੌਰ ਹੈ ਜੀ, ਹਰਕੀਰਤ ਕੌਰ ਹੈ ਜੀ, ਕੌਰ।
ਹਰਕੀਰਤ ਕੌਰ ਕੌਣ?
ਤੇ ਤੂੰ ਭੁੱਲ ਗਈ।
ਤੇ ਥਰਡ ਆਇਆ ਜੀ ਸਮਰਦੀਪ ਸਿੰਘ।
ਸਮਰਦੀਪ ਕੌਣ ਆ?
ਥਰਡ ਦੋ ਬੱਚੇ ਆਏ ਆ ਜੀ, ਇੱਕ ਸਾਹਿਬਜੋਤ ਸਿੰਘ।
ਫਸਟ
ਫਸਟ ਆਇਆ ਜੀ ਹਰਸਹਿਜ, ਸੈਕਿੰਡ ਹਰਕੀਰਤ, ਥਰਡ ਤੇ ਫੋਰਥ ਆਇਆ ਜੀ ਸਮਰਦੀਪ ਤੇ ਸਾਹਿਬਜੋਤ।
ਹਾਂ, ਉਹਨੂੰ ਦੇਤਾ।
ਇਹ ਬੈਕ ਰੇਸ ਚ ਆਏ ਸੀ।
ਚਲੋ ਸਾਹਮਣੇ ਦੇਖੋ, ਫੋਟੋ ਸਾਹਮਣੇ ਦੇਖੋ, ਫੋਟੋ ਖਿਚਾਓ।
ਹਾਂਜੀ, ਗਿਆਰਾਂ ਤੋਂ ਲੈ ਕੇ ਪੰਦਰਾਂ ਸਾਲ ਬੋਰੀ ਵਾਲੀ ਰੇਸ ਦੀ ਬੱਚੀਆਂ, ਜਿਹਦੇ ਵਿੱਚ ਥਰਡ ਨੰਬਰ ਤੇ ਆਈ ਹੈ ਇਸ਼ਮੀਤ ਕੌਰ,
ਨਾਮ ਸੁਣੋ ਬੱਚਿਓ ਮਾੜਾ ਪਿੱਛੇ।
ਸੈਕਿੰਡ ਨੰਬਰ ਤੇ ਆਇਆ ਰੂਬੀ, ਰੂਬੀ ਨਹੀਂ, ਰੂਬੀ ਫਸਟ ਆਈ ਹੈ ਜੀ, ਸੈਕਿੰਡ ਆਈ ਹੈ ਗੁਰਲੀਨ, ਥਰਡ ਆਈ ਹੈ ਇਸ਼ਮੀਤ। ਰੂਬੀ ਫਸਟ ਹੈ, ਸੈਕਿੰਡ ਗੁਰਲੀਨ, ਥਰਡ ਤੇ ਇਸ਼ਮੀਤ।
ਸੈਕਿੰਡ ਆਹ।
ਕਲੈਪਿੰਗ ਕਰੋ ਬੱਚਿਓ।
ਉਸ ਤੋਂ ਬਾਅਦ ਗਿਆਰਾਂ ਤੋਂ ਪੰਦਰਾਂ ਸਾਲ ਦੇ ਮੁੰਡੇ, ਬੋਰੀ ਵਾਲੀ ਰੇਸ ਹੈ ਜੀ।
ਮਾੜਾ ਮਾੜਾ ਪਿੱਛੇ।
ਸਭ ਤੋਂ ਪਹਿਲਾਂ ਜੀ ਜਪਨਜੋਤ ਜਪਨਜੋਤ ਸਿੰਘ, ਨੰਬਰ ਦੋ ਤੇ ਪਰਮਵੀਰ ਸਿੰਘ, ਨੰਬਰ ਤਿੰਨ ਤੇ ਪ੍ਰਭਜੋਤ ਸਿੰਘ।
ਚਲੋ ਪਿੱਛੇ ਹਟੋ।
ਨੰਬਰ ਦੋ ਪਰਮਵੀਰ ਸਿੰਘ, ਪਰਮਵੀਰ ਪਰਮਵੀਰ
ਪਰਮਵੀਰ ਕੌਰ ਇੱਧਰ ਆ,
ਨੰਬਰ ਤਿੰਨ ਪ੍ਰਭਜੋਤ।
ਫੋਟੋ ਖਿਚਾਓ ਉਧਰ।
ਹਾਂਜੀ, ਉਸ ਤੋਂ ਬਾਅਦ ਗਿਆਰਾਂ ਤੋਂ ਪੰਦਰਾਂ ਸਾਲ ਦੀ ਸੌ ਮੀਟਰ ਫਾਈਨਲ, ਫਸਟ ਆਇਆ ਜੀ ਅਰਸ਼ਦੀਪ ਸਿੰਘ, ਫਸਟ ਅਰਸ਼ਦੀਪ ਸਿੰਘ, ਕਲੈਪਿੰਗ ਕਰੋ ਜੀ ਸਾਰੇ। ਸੈਕਿੰਡ ਅਵਿਨਾਸ਼, ਥਰਡ ਨਾਮ ਫੇਰ ਆਇਆ ਜੀ ਪਰਮਵੀਰ ਸਿੰਘ, ਵੈਰੀ ਗੁੱਡ।
ਕੋਈ ਨਹੀਂ, ਕੋਈ ਨਹੀਂ।
ਉਸ ਤੋਂ ਬਾਅਦ ਜੀ ਨਿੰਬੂ ਰੇਸ, ਨਿੰਬੂ ਰੇਸ ਦੇ ਵਿੱਚ ਸਭ ਤੋਂ ਪਹਿਲਾ ਸਥਾਨ ਪਾਇਲ।
ਪਾਇਲ ਚੱਲ।
ਆਫ ਤੁਲਸੀ।
ਹਾਂਜੀ, ਸੈਕਿੰਡ ਤੇ ਆਇਆ ਜੀ ਗੁਰਸੀਰਤ ਕੌਰ, ਥਰਡ ਆਇਆ ਜੀ ਸ਼ਿਵਜੋਤ ਸਿੰਘ। ਹਾਂਜੀ, ਤੇ ਜਿਹੜੀ ਬੈਲੂਨ ਤੇ ਵਾਟਰ ਗਲਾਸ ਵਾਲੀ ਰੇਸ ਹੋਈ ਸੀ, ਉਹ ਹੈ ਸੀ ਮਨੋਰੰਜਨ ਵਾਸਤੇ, ਉਹਦੇ ਫਸਟ ਸੈਕਿੰਡ ਥਰਡ ਨਹੀਂ ਕੱਢੇ। ਤੇ ਹੁਣ ਹੈਗਾ ਜੀ ਰੱਸਾ। ਸਭ ਤੋਂ ਪਹਿਲਾਂ ਬੱਚੀਆਂ ਦਾ ਗੁਰਨੂਰ ਗਰੁੱਪ ਹੈ, ਉਹ ਜੋ ਫਸਟ ਆਇਆ ਹੈ।
ਸਾਰੀਆਂ ਬੱਚੀਆਂ ਆ ਜਾਓ ਉਰੇ।
ਸਾਰੇ ਬੱਚੇ ਆ ਜਾਓ ਬਾਈ।
ਗੁਰਨੂਰ ਗਰੁੱਪ ਦੀਆਂ ਸਾਰੀਆਂ ਬੱਚੀਆਂ ਆ ਜਾਓ।
ਬਾਕੀ ਪਿੱਛੇ ਹੋ ਜਾਓ ਪੁੱਤ ਤੁਸੀਂ, ਜਿਹਨੂੰ ਮਿਲ ਗਿਆ ਸਾਈਡ ਹੋ ਜਾਓ, ਮਾੜਾ ਮਾੜਾ ਪਿੱਛੇ ਆ ਜਾਓ।
ਉਹ ਆ ਜਾਓ ਤੁਸੀਂ ਪਿੱਛੇ, ਹੁਣ ਦੁਬਾਰਾ ਥੋੜਾ ਮਿਲਣੇ ਆ ਤੁਹਾਨੂੰ।
ਗੁਰਨੂਰ ਗਰੁੱਪ ਦੀਆਂ ਸਾਰੀਆਂ ਬੱਚੀਆਂ।
ਪਿੱਛੇ ਆ ਜਾਓ ਪੁੱਤ, ਹੁਣ ਤੁਹਾਨੂੰ ਨਹੀਂ ਮਿਲਣਾ।
ਬੱਚਿਓ, ਇਹਦੇ ਵਿੱਚ ਜਿਹੜੀ ਰਾਸ਼ੀ ਹੈ ਤੁਸੀਂ ਆਪਸ ਵਿੱਚ ਵੰਡ ਲਿਓ।
ਆ ਗੁਰਪ ਨੂੰ ਦੇ ਦੇ, ਕੈਪਟਨ ਨੂੰ।
ਤਾੜੀਆਂ ਮਾਰੋ ਜੀ ਸਾਰੇ, ਬਹੁਤ ਜ਼ੋਰ ਲਾਇਆ ਬੱਚਿਆਂ ਨੇ, ਬਹੁਤ ਜ਼ਿਆਦਾ ਜ਼ੋਰ।
ਚਲੋ ਸ਼ਾਬਾਸ਼।
ਹਾਂਜੀ, ਇੱਕ ਰੱਸਾ ਮੁਕਾਬਲਾ ਹੋਇਆ ਸੀ ਮੁੰਡਿਆਂ ਦਾ, ਚੀਤਾ ਤੇ ਸ਼ੇਰ ਗਰੁੱਪ ਦਾ। ਹਾਂਜੀ, ਚੀਤਾ ਗਰੁੱਪ ਆਇਆ ਜੀ ਫਸਟ। ਆਵਾਜ਼ ਨਹੀਂ ਆਈ ਚੀਤਾ ਗਰੁੱਪ ਦੀ? ਚੀਤੇ ਸਾਰੇ ਠੰਡੇ ਹੋਏ ਆ। ਠੀਕ ਹੈ, ਜ਼ੋਰ ਲਾ ਬਈ, ਤਾੜੀਆਂ ਮਾਰੋ ਇਹਨਾਂ ਵਾਸਤੇ, ਬਹੁਤ ਜ਼ੋਰ ਲਾਇਆ ਮੁੰਡਿਆਂ ਨੇ। ਬਹੁਤ ਵਧੀਆ ਪ੍ਰੋਗਰਾਮ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਚੀਤਾ ਗਰੁੱਪ ਆਪਣੀ ਪਾਰਟੀ ਕਰ ਲੈਣ ਆਪਸ ਵਿੱਚ ਵੰਡ ਕੇ ਜੀ। ਤੇ ਸੀ ਚਲੋ ਫਿਰ ਵੀ ਅਸੀਂ ਫਸਟ ਨਾਮ ਕੱਢ ਰਹੇ ਹਾਂ ਜੀ। ਇਹ ਬੱਚੀ ਆ ਜਾਓ ਜੀ, ਗੁਰਪ੍ਰੀਤ ਕੌਰ, ਕਲੈਪਿੰਗ ਕਰੋ ਜੀ ਸਾਰੇ। ਇਹ ਵੀ ਬਹੁਤ ਧਿਆਨ ਵਾਲੀ ਗੇਮ ਸੀ।
ਸਾਰੇ ਨਾਲ ਸਾਥ ਦਿਓ। ਬੋਲੇ ਸੋ ਨਿਹਾਲ।